ਦੀ ਚਲੋ ਉਹ ਤੇ ਗੱਲ ਮੈਂ ਮੰਨਦੀ ਆ, ਪਰ ਗੱਲ ਏਦਾਂ ਵਾ ਕਿ ਤੁਸੀਂ ਫੋਨ ਤੇ ਬੋਲੇ ਕਿੱਦਾਂ ਸੀ ਉਦਣ?
ਉਹ ਨਹੀਂ ਭੈਣ ਜੀ, ਉਦਾਂ ਕਿਤੇ ਬੋਲਦਾ ਹੋਣਾ ਫੋਨ ਤੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ ਭਾਜੀ, ਫਿਰ ਵੀ ਸਾਡਾ ਰਿਸ਼ਤੇਦਾਰੀ ਦਾ ਮਾਮਲਾ ਵਾ।
ਕੁੜੀ ਭਾਜੀ ਭਾਵੇਂ ਲੱਖ ਵਾਰੀ ਮਾੜੀ ਆ ਸਾਡੀ। ਮੈਨੂੰ ਇੱਕ ਗੱਲ ਦੱਸੋ ਵੀ ਉਹਦੇ ਮੂੰਹੋਂ ਕਦੀ ਸੁਣਿਆ ਤੁਸੀਂ ਮੈਨੂੰ ਤਲਾਕ ਚਾਹੀਦਾ ਵਾ? ਤੁਸੀਂ ਆਪਣੇ ਕੋਲੋਂ ਵਕੀਲ ਕਰਕੇ ਬੈਠੇ ਜੀ।
ਤੁਹਾਡੀਆਂ ਮੈਂ ਲੀਕਾਂ ਨਾ ਨਾ ਕਢਾਤੀਆਂ ਤੇ ਮੇਰਾ ਨਾਂ ਵੀ ਸੰਦੀਪ ਨਹੀਂ।
ਹਰਪਿੰਦਰ।
ਹਾਂਜੀ।
ਗਾਂਹ ਪਾ ਕੱਪੜੇ ਗਾਂਹ, ਫਿਰ ਹੋ ਗਿਆ ਈ ਏ। ਮੈਨੂੰ ਵੀ ਦੇ ਪਰਨਾ ਕੱਢ ਕੇ ਬੰਨਾ ਮੈਂ।
ਮੇਰੀ ਗੱਲ ਸੁਣੋ, ਆਪਾਂ ਜਾਣ ਵੱਲੋਂ ਤੇ ਕਹੀ ਜਾਂਦੇ ਆ ਤੇ ਮੈਨੂੰ ਇਹ ਆ ਵੀ ਨਾ ਆਪਾਂ ਉਹਨਾਂ ਨੂੰ ਕੋਈ ਫੋਨ ਕੀਤਾ ਵਾ ਤੇ ਦੱਸਿਆ ਵੀ ਨਹੀਂ ਆ।
ਹੂੰ। ਰੁਪਿੰਦਰ, ਫੋਨ ਨੀ ਗਾ ਅਸੀਂ ਕਰਨਾ, ਫਿਰ ਤੇ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਇਹਨਾਂ ਨੇ ਆਉਣਾ ਵਾ। ਰੁਪਿੰਦਰ, ਅਸੀਂ ਤੇ ਉਹਦੇ ਸਹੁਰਿਆਂ ਦੀ ਮੰਨੀ ਜਾਣ ਡੇ ਆਂ। ਉਹ ਜਿੱਦਾਂ ਸਾਨੂੰ ਕਹਿ ਦਿੰਦੇ ਅਸੀਂ ਇਤਬਾਰ ਕਰ ਲੈਂਦੇ ਆ ਵੀ ਕੁੜੀ ਤਲਾਕ ਮੰਗਦੀ ਐ, ਕੰਮ ਨਹੀਂ ਕਰਦੀ। ਹੁਣ ਜਾ ਕੇ ਵੇਖੀਏ ਤੇ ਸਹੀ ਵੀ ਕਰਦੀ ਵੀ ਹੈ ਕੁਛ ਕਿ ਨਹੀਂ ਕਰਦੀ। ਜਿੱਦਾਂ ਤੈਨੂੰ ਉਹਨੇ ਫੋਨ ਤੇ ਦੱਸਿਆ ਵਾ ਵੀ ਮੈਂ ਤੇ ਇਹਨਾਂ ਨੂੰ ਕਿਹਾ ਹੀ ਨਹੀਂ ਤਲਾਕ ਵੱਲੋਂ। ਹੁਣ ਕੀ ਪਤਾ ਕਸੂਰ ਇਹਦੇ ਚ ਵਾ ਕਿ ਉਹਨਾਂ ਚ ਵਾ, ਪਤਾ ਤੇ ਲੱਗੇ ਕੁਛ।
ਕੋਈ ਗੱਲ ਨਹੀਂ ਆ, ਆਪਾਂ ਤਾਂ ਹੀ ਤੇ ਚੱਲੇ ਆ ਉੱਥੇ। ਹੁਣ ਜਾ ਕੇ ਉੱਥੇ ਸਾਰਾ ਪਤਾ ਕਰਦੇ ਆ ਵੀ ਕੁੜੀ ਕੰਮ ਧੰਦਾ ਕਰਦੀ ਹੈ ਕੋਈ ਕਿ ਨਹੀਂ ਕਰਦੀ। ਕੋਈ ਨਹੀਂ, ਆਪਾਂ ਚੁੱਪ ਕੀਤੇ ਜਾਂਦੇ ਆ ਤੇ ਵੇਹਨੇ ਆ ਭਲਾ ਜਾ ਕੇ। ਤੇ ਇਦਾਂ ਕਰੋ, ਕੱਪੜੇ ਤੁਹਾਡੇ ਚੰਗੇ ਆ ਤੇ ਪਰਨਾ ਬੰਨ ਲਓ, ਤੇ ਮੈਂ ਵੀ ਬਸ ਸੂਟ ਬਦਲ ਲਾਂ ਤੇ ਚੱਲੀਏ ਫਿਰ ਆਪਾਂ ਹੈਂ।
ਤੂੰ ਪਾ ਲਾ ਹਾਂ ਸੂਟ ਤੇ ਮੈਨੂੰ ਪਰਨਾ ਦੇ, ਤੇ ਜੇ ਸੰਦੀਪ ਦਾ ਫੋਨ ਵੀ ਆਊਗਾ ਤੇ ਚੁੱਕੀ ਨਾ।
ਨਹੀਂ, ਕੋਈ ਗੱਲ ਨਹੀਂ,
ਹੁਣ ਉੱਥੇ ਜਾ ਕੇ ਵੇਖਣਾ ਵੀ ਕੀ ਬਣ ਡਿਆ ਵਾ।
ਹੋ ਦੀ ਤਿਆਰ ਤੇ ਚੱਲੀਏ ਫਿਰ ਆਪਾਂ ਹੈਂ।
ਆਹ ਅਸੀਂ ਜੋ ਕੁੜੀ ਨੂੰ ਗੁੱਸੇ ਹੋਈ ਜਾਂਦੇ ਆ ਵੀ ਤੇਰਾ ਕਸੂਰ ਆ, ਤੇਰਾ ਕਸੂਰ ਆ।
ਚਲੋ ਕੋਈ ਨਹੀਂ ਆ, ਪਤਾ ਲੱਗ ਹੀ ਜਾਣਾ ਆ, ਉਦੋਂ ਜਾ ਕੇ ਪਤਾ ਲੱਗੂ ਉੱਥੇ।
ਚੱਲ ਛੇਤੀ ਕਰ ਫਿਰ, ਦਸ ਤੇ ਵੱਜ ਗਏ ਆ।
ਹਾਂ ਚਲੋ।
ਦੇ ਮੈਨੂੰ ਪਰਨਾ।
ਹਾਏ, ਇਹ ਕਿੱਧਰ ਆ ਗਏ ਆ ਸਵੇਰੇ ਸਵੇਰੇ? ਨਾ ਇਹਨਾਂ ਦੱਸਿਆ ਵੀ ਨਹੀਂ ਸਾਨੂੰ ਵੀ ਅਸੀਂ ਆਉਣ ਲੱਗੇ ਹਾਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹੋਰ ਠੀਕ ਠਾਕ।
ਹੋਰ ਸੁਣਾਓ, ਠੀਕ ਠਾਕ?
ਤੇ ਤੁਸੀਂ ਫੋਨ ਵੀ ਨਹੀਂ ਕਦੇ ਕੀਤਾ ਵੀ ਅਸੀਂ ਆਉਣ ਲੱਗੇ ਆ।
ਫੋਨ ਏਦਾਂ ਹੀ ਬਸ ਛੇ ਛੇਤੀ ਵਿੱਚ ਕੀਤਾ ਹੀ ਨਹੀਂ ਗਿਆ।
ਹੈਂ? ਦਲਜੀਤ ਹੈ ਕੁਰਸੀਆਂ ਲਈ ਫੜ ਕੇ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ ਆਂ ਤੇ ਤੂੰ ਆਪਣਾ ਸੁਣਾ।
ਬਸ ਵਧੀਆ, ਆਪਣਾ ਵੀ ਠੀਕ ਠਾਕ ਜੀ।
ਚਲੋ ਵਧੀਆ ਵਧੀਆ ਚਾਹੀਦਾ ਵਾ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ।
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ ਠੀਕ ਠਾਕ, ਵਧੀਆ।
ਉੱਥੇ ਹੋ ਜਾ ਕੁਰਸੀ।
ਕੋਈ ਗੱਲ ਨੀ,
ਇੱਧਰ ਆ ਜਾਓ ਤੁਸੀਂ ਵੀ।
ਕੋਈ ਨਹੀਂ, ਬਹਿ ਜਾਓ ਤੁਸੀਂ।
ਬਹਿ ਜਾਓ ਭਾਜੀ, ਕੋਈ ਗੱਲ।
ਹੋਰ ਸੁਣਾਓ ਕਾਰੋਬਾਰ ਦੀ?
ਫੋਨ ਫਾਨ ਨਹੀਂ ਕੀਤਾ ਕੋਈ ਤੁਸੀਂ?
ਫੋਨ ਫਾਨ ਕੀ ਕਰਨਾ, ਇਦਾਂ ਹੀ ਸਲਾਹ ਬਣ ਗਈ।
ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ ਸੰਦੀਪ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭੈਣ।
ਤੁਸੀਂ ਫੋਨ ਫਾਨ ਨਹੀਂ ਕੀਤਾ?
ਫੋਨ ਕੀ ਕਰਨਾ ਵਾ ਸੰਦੀਪ, ਏਦਾਂ ਹੀ ਬਸ ਅਚਾਨਕ ਹੀ ਸਲਾਹ ਬਣ ਗਈ ਤੇ ਮੈਂ ਕਿਹਾ ਚਲੋ ਹੋ ਆਉਂਦੇ ਆ ਜਾ ਕੇ।
ਸੰਦੀਪ, ਜਾਂ ਪਾਣੀ ਲੈ ਗਿਆ।
ਚਲੋ ਠੀਕ। ਹਾਂਜੀ।
ਹੋਰ ਸੁਣਾਓ ਭਾਜੀ, ਠੀਕ ਠਾਕ?
ਵਧੀਆ, ਠੀਕ ਠਾਕ।
ਜੇ ਮਾਸੀ ਜੀ ਫੋਨ ਕਰ ਦਿੰਦੇ ਤੇ ਸਾਨੂੰ ਸੱਚਾਈ ਦਾ ਕਿੱਥੇ ਪਤਾ ਲੱਗਣਾ ਸੀ।
ਪੁੱਤ, ਕਾਹਦੀ ਸੱਚਾਈ ਦਾ ਫਿਰ ਤੂੰ ਆਖਣ ਡਈ ਏਂ?
ਮਾਸੀ ਜੀ, ਤੁਸੀਂ ਤੇ ਕਹਿੰਦੇ ਸੀ ਕਿ ਸੰਦੀਪ ਕੋਈ ਕੰਮ ਕਾਰ ਨਹੀਂ ਕਰਦੀ ਹੈਗੀ, ਉਹਨੇ ਤਾਂ ਸੁੱਖ ਨਾਲ ਝਾੜੂ ਫੜਿਆ ਵਾ ਹੱਥ ਦੇ ਵਿੱਚ, ਸਾਰਾ ਕੰਮ ਡਈ ਆ ਕਰਨ। ਮਾਸੀ ਜੀ, ਅਸੀਂ ਤਾਂ ਤਾਂ ਨਹੀਂ ਦੱਸ ਕੇ ਆਏ ਕਿ ਚੱਲ ਜਾ ਕੇ ਵੇਖੀਏ ਤਾਂ ਸਹੀ ਸੰਦੀਪ ਕੋਈ ਕੰਮ ਕਾਰ ਵੀ ਕਰਦੀ ਆ ਕਿ ਨਹੀਂ ਕਰਦੀ ਹੈਗੀ। ਚਲੋ ਹੁਣ ਅਸੀਂ ਉੱਤੇ ਤੇ ਯਕੀਨ ਕਰ ਲਿਆ, ਮੈਂ ਕਿਹਾ ਤੁਹਾਡੇ ਤੇ ਤੇ ਯਕੀਨ ਕੀਤਾ ਵਾ ਆਪਾਂ, ਤੇ ਚੱਲ ਹੁਣ ਆਪਣੀ ਕੁੜੀ ਤੇ ਵੀ ਕਰਕੇ ਵੇਖ ਲਈਏ ਭਲਾ।
ਤੁਹਾਡੇ ਕਹਿਣ ਦਾ ਮਤਲਬ ਕੀ ਹੈ?
ਲੈ ਮਾਸੀ ਜੀ, ਕਹਿਣ ਦਾ ਮਤਲਬ ਕੀ ਹੈ ਭਲਾ, ਤੁਹਾਨੂੰ ਪਤਾ ਲੱਗਣ ਹੀ ਦਿਆ ਹੋਣਾ ਵਾ ਸਾਫ਼-ਸਾਫ਼। ਮੈਂ ਤੇ ਸੋਚਿਆ ਸੀ ਵੀ ਚੱਲ ਖਰੇ ਸਾਡੀ ਕੁੜੀ ਵਿੱਚ ਹੀ ਘਾਟ ਵਾ ਕੋਈ, ਪਰ ਮੈਨੂੰ ਤਾਂ ਲੱਗਦਾ ਵਾ ਵਿੱਚ ਵੀ ਤੁਹਾਡੇ 'ਚ ਵੀ ਹੈਗੀ ਆ।
ਭੈਣ ਜੀ, ਤੁਹਾਡੇ ਕਹਿਣ ਦਾ ਕੀ ਮਤਲਬ ਆ?
ਉਹ ਭਾਜੀ, ਮਤਲਬ ਕੀ ਆ ਕਹਿਣ ਦਾ, ਮੰਨਦੇ ਆ ਅਸੀਂ ਕਿ ਕੁੜੀ ਸਾਡੀ 'ਚ ਗਲਤੀ ਹੈਗੀ ਆ, ਪਰ ਅੱਜ ਮੈਨੂੰ ਯਕੀਨ ਹੋ ਗਿਆ ਵਾ, ਸਾਡੇ ਹੁੰਦਿਆਂ ਦੇ ਉਹ ਕੰਮ ਕਰਨ ਡਈ ਆ ਤੇ ਤੁਸੀਂ ਕਹਿੰਦੇ ਆ ਵੀ ਉਹ ਕੰਮ ਨਹੀਂ ਕਰਦੀ। ਤੁਹਾਡੇ 'ਚ ਵੀ ਗਲਤੀ ਓਨੀ ਆ ਜਿੰਨੀ ਫਿਰ ਸਾਡੀ ਕੁੜੀ 'ਚ ਵਾ।
ਉਹ ਭਾਜੀ, ਅੱਜ ਹੀ ਕੰਮ ਕਰਨ ਲੱਗੀ ਆ।
ਆਹੋ ਭਾਜੀ, ਅੱਜ ਅਸੀਂ ਆਉਣਾ ਸੀ ਤੇ ਉਹਨੇ ਕੰਮ ਕਰਨਾ ਸੀ, ਅਸੀਂ ਤੇ ਉਹਨੂੰ ਫੋਨ ਵੀ ਨਹੀਂ ਕੀਤਾ ਵੀ ਅਸੀਂ ਆਉਣ ਲੱਗੇ ਆ।
ਜੇ ਤੁਹਾਨੂੰ ਤੁਹਾਨੂੰ ਗੱਲਾਂ ਦੱਸੀ ਨਾ ਉਹਦੀਆਂ, ਉਹਨੇ ਕੀ ਕੀਤਾ ਵਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਅਸੀਂ ਕੋਈ ਝੂਠ ਨਹੀਂ ਬੋਲਿਆ ਹੈਗਾ, ਜੋ ਵੀ ਬੋਲਿਆ ਨਾ ਅਸੀਂ ਸੱਚ ਹੀ ਬੋਲਿਆ ਵਾ।
ਦੀਦੀ, ਚਲੋ ਉਹ ਤੇ ਗੱਲ ਮੈਂ ਮੰਨਦੀ ਆ, ਪਰ ਗੱਲ ਏਦਾਂ ਵਾ ਕਿ ਤੁਸੀਂ ਫੋਨ ਤੇ ਬੋਲੇ ਕਿੱਦਾਂ ਸੀ ਉਦਣ?
ਉਹ ਨਹੀਂ ਭੈਣ ਜੀ, ਤੇ ਉਦਾਂ ਕਿਤੇ ਬੋਲਦਾ ਹੋਣਾ ਫੋਨ ਤੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ ਭਾਜੀ, ਫਿਰ ਵੀ ਸਾਡਾ ਰਿਸ਼ਤੇਦਾਰੀ ਦਾ ਮਾਮਲਾ ਵਾ ਹੈਂ, ਫਿਰ ਵੀ ਇਹਨਾਂ ਦੀ ਭਰਜਾਈ ਦੀ ਗੜੀ ਭਰਜਾਈ ਆ, ਤੇ ਕਿੱਦਾਂ ਇਹ ਫੋਨ ਤੇ ਨਾ ਵੱਧ ਘੱਟ ਕੀਤੀਆਂ। ਮੈਂ ਤੇ ਫਿਰ ਵੀ ਗੜੀ ਚੁੱਪ ਕੀਤੀ ਰਹੀ ਵੀ ਚਲੋ ਕੋਈ ਗੱਲ ਨਹੀਂ ਆ, ਰਿਸ਼ਤੇਦਾਰੀ ਦਾ ਮਾਮਲਾ ਵਾ, ਚੱਲ ਫਿਰ ਸਾਡੇ ਮੂੰਹ ਵੀ ਕੋਈ ਗੱਲਬਾਤ ਨਿਕਲੂਗੀ ਐਵੇਂ।
ਉਹ ਭੈਣ ਜੀ, ਗੱਲ ਪਤਾ ਕੀ ਆ, ਸੰਦੀਪ ਵੀ ਉਹਨਾਂ ਨੇ ਇਦਾਂ ਬੋਲੀ ਸੀ ਨਾ, ਤੇਰੇ ਗਰਮੀ ਗਰਮੀ ਚ ਬੋਲਿਆ ਗਿਆ ਹੋਣਾ ਵਾ।
ਕੁੜੀ ਭਾਜੀ ਭਾਵੇਂ ਲੱਖ ਵਾਰੀ ਮਾੜੀ ਆ ਸਾਡੀ, ਮੈਨੂੰ ਇੱਕ ਗੱਲ ਦੱਸੋ ਵੀ ਉਹਦੇ ਮੂੰਹੋਂ ਕਦੀ ਸੁਣਿਆ ਤੁਸੀਂ ਮੈਨੂੰ ਤਲਾਕ ਚਾਹੀਦਾ ਵਾ? ਤੁਸੀਂ ਆਪਣੇ ਕੋਲੋਂ ਵਕੀਲ ਕਰਕੇ ਬੈਠੇ ਜੀ।
ਉਹ ਮੇਰੀ ਗੱਲ ਸੁਣੋ ਤੁਸੀਂ ਵੀ, ਜਦੋਂ ਸਾਨੂੰ ਉਹ ਤੰਗ ਕਰਦੀ ਆ, ਜੋ ਮੈਨੂੰ ਕਹਿੰਦੀ ਆ ਕਿ ਤੂੰ ਮੇਰਾ ਘਰ ਵਾਲਾ ਨਹੀਂ ਆ, ਮੈਂ ਤੈਨੂੰ ਅਪਣਾਉਣਾ ਨਹੀਂ ਆ, ਹੋਰ ਆਪਾਂ ਕੀ ਕਰੀਏ ਫਿਰ ਜੇ ਵਕੀਲ ਨਾ ਕਰੀਏ ਤੇ?
ਉਹ ਭਾਜੀ, ਉਹ ਨਹੀਂ ਤੰਗ ਕਰਦੀ, ਤੁਹਾਨੂੰ ਕੀ ਪਤਾ ਵੀ ਤੁਹਾਡੇ ਘਰ 'ਚ ਕੀ ਕੁਛ ਬਣ ਡਿਆ ਵਾ।
ਨਹੀਂ, ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲੋਂ ਮੇਰੇ ਹਿਸਾਬ ਨਾਲ।
ਤੁਸੀਂ ਸਾਡੀ ਕੁੜੀ ਦਾ ਕਸੂਰ ਕੱਢੀ ਜਾਣ ਡੇ ਜੇ, ਉਹਦਾ ਕਸੂਰ ਆ, ਉਹਦਾ ਕਸੂਰ ਆ।
ਇਹ ਕਿਦਾਂ ਦੀ ਗੱਲ ਹੋਈ ਭਾਜੀ?
ਸਾਡੇ ਆਉਂਦਿਆਂ ਨੂੰ ਤੇ ਉਹ ਕੰਮ ਡਈ ਕਰਨ, ਤੁਸੀਂ ਕੰਮ ਦਾ ਵੀ ਨਾਂ ਲਾਈ ਜਾਂਦੇ।
ਤੇ ਪੁੱਛ ਲਓ ਲੱਗ ਹੀ ਆ ਕਸੂਰ ਕਿਹਦਾ ਵਾ? ਜੇ ਜ਼ਿਆਦਾ ਕੰਮ ਕਰਦੀ ਆ ਨਾ ਤੇ ਕੋਈ ਗੱਲ ਨਹੀਂ, ਨਾਲ ਹੀ ਲੈ ਜਾਓ, ਕੰਮ ਕਰਾ ਲਿਓ।
ਨਹੀਂ ਭਾਜੀ, ਮੇਰੀ ਸੁਣੋ ਗੱਲ, ਕੁੜੀ ਅਸੀਂ ਤਾਂ ਕਰਕੇ ਵਿਆਹੀ ਸੀ ਵੀ ਉਹਨੂੰ ਆਪਾਂ ਇੱਥੋਂ ਲੈ ਜਾਈਏ, ਧੀ ਪੁੱਤ ਇਹ ਕਰਕੇ ਨਹੀਂ ਵਿਆਹਿਆ ਜਾਂਦਾ ਹੈਗਾ। ਤੇ ਤੁਸੀਂ ਕਿੱਦਾਂ ਦੀਆਂ ਡੇ ਗੱਲਾਂ ਕਰਨ ਵੀ ਉਹਨੂੰ ਇੱਥੋਂ ਲੈ ਜਾਓ? ਦੀਦੀ, ਆਹ ਗੱਲਾਂ ਤੇ ਗਲਤ ਵਾ ਨਾ ਇਹਨਾਂ ਵਾਸਤੇ।
ਭਾਜੀ ਜਿੱਦਾਂ ਮਰਜ਼ੀ ਵੀ ਆ, ਆਏ ਗਏ ਨੂੰ ਪੁੱਛਦੀ ਤੇ ਹੈ ਹੀ ਆ ਨਾ। ਹੁਣ ਪਾਣੀ ਲੈ ਕੇ ਆਈ ਆ, ਚਾਹ ਵੀ ਤੇ ਉਹਨੇ ਬਣਾਉਣੀ ਆ, ਤੇ ਨਾਲੇ ਸਾਡੇ ਆਉਂਦਿਆਂ ਨੂੰ ਤੇ ਡਈ ਤੇ ਹੈਗੀ ਸੀ ਕੰਮ ਕਰਨ। ਪਰ ਜਦੋਂ ਤੁਹਾਨੂੰ ਫੋਨ ਲਾਉਂਦੇ ਸੀ ਨਾ, ਤੁਸੀਂ ਇਹੋ ਗੱਲ ਹੀ ਕਹਿੰਦੇ ਸੀ ਕਿ ਅੰਦਰ ਹੀ ਬੈਠੀ ਰਹਿੰਦੀ ਆ।
ਓਏ ਅੱਜ ਤੁਸੀਂ ਆਉਣਾ ਸੀ, ਉਹਨੇ ਝਾੜੂ ਫੜ ਲਿਆ। ਅੱਗੇ ਸਾਨੂੰ ਪਤਾ ਕਿੰਨਾ ਇਹ ਕੰਮ ਕਰਦੀ ਓ।
ਪਰ ਉਹਨੂੰ ਸੁਪਨਾ ਥੋੜਾ ਆਉਣਾ ਸੀ ਕਿ ਅਸੀਂ ਆਉਣਾ ਵਾ ਅੱਜ।
ਉਹ ਤੁਸੀਂ ਫੋਨ ਕੀਤਾ ਹੀ ਹੋਣਾ ਵਾ, ਮੈਂ ਆਉਣ ਲੱਗਾ ਵਾਂ।
ਉਹ ਭਾਜੀ ਅਸੀਂ ਨਹੀਂ ਕਿਸੇ ਨੂੰ ਫੋਨ ਕੀਤਾ, ਜੇ ਕੀਤਾ ਹੁੰਦਾ ਤੇ ਤੁਹਾਨੂੰ ਹੀ ਕਰਨਾ ਸੀ ਅਸੀਂ। ਅਸੀਂ ਇਹੋ ਵੇਖਣ ਮਾਰੇ ਆਏ ਆ ਕਿ ਭਲਾ ਬੰਨ ਕੀ ਡਿਆ ਵਾ ਉੱਥੇ, ਵੀ ਕੁੜੀ ਸਾਡੇ 'ਚ ਕਸੂਰ ਹੈ ਵੀ ਆ ਕਿ ਨਹੀਂ।
ਇਹ ਤਾਂ।
ਵੀਰ ਜੀ, ਇਹ ਤੇ ਮੈਨੂੰ ਕੁਝ ਨਹੀਂ ਸਮਝਦੇ ਹੈਗੇ। ਘੱਟੋ ਘੱਟ ਤੁਸੀਂ ਤੇ ਸਮਝਦੇ ਆ ਨਾ। ਤੁਸੀਂ ਵੇਖ ਹੀ ਲਿਆ ਨਾ ਆਪਣੀ ਅੱਖੀਂ ਕਿ ਕੰਮ ਕਰਦੀ ਆ ਜਾਂ ਨਹੀਂ ਕਰਦੀ। ਜੇ ਮੈਂ ਨਾ ਕਰਦੀ ਹੋਵਾਂ ਨਾ, ਤੁਸੀਂ ਵੀ ਕਹਿੰਦੇ ਚੰਗੇ ਲੱਗਦੇ ਆ। ਸਾਰਾ ਕੰਮ ਕਰਦੀ ਆ, ਸਵੇਰ ਦੀ ਉੱਠੀ ਆ। ਇਹ ਤਾਂ ਵੀ ਗੱਲਾਂ ਕਰਦੇ ਆ ਮੈਨੂੰ, ਤੂੰ ਕੰਮ ਨਹੀਂ ਕਰਦੀ। ਨਾਲੇ ਤਲਾਕ ਦਾ ਤੇ ਮੈਂ ਨਾਂ ਹੀ ਨਹੀਂ ਲਿਆ।
ਜਿੱਥੋਂ ਤੱਕ ਭਾਜੀ ਮੈਨੂੰ ਲੱਗਦਾ ਹੋਣਾ, ਸਾਡੀ ਕੁੜੀ ਦੀ ਗਲਤੀ ਇੱਕ ਪਰਸੈਂਟ ਹੀ ਆ, ਬਾਕੀ ਸਾਰੀ ਗਲਤੀ ਤੁਹਾਡੀ ਆ।
ਪਰ ਏਡੇ ਮਾੜੇ ਵੀ ਨਹੀਂ ਅਸੀਂ, ਜਿੰਨੇ ਅਸੀਂ ਮਾੜੇ ਆ ਨਾ, ਤੇ ਕੁੜੀ ਆਪਣੀ ਤੁਸੀਂ ਲੈ ਜਾਓ, ਜਦੋਂ ਸੁਧਰ ਜਾਏਗੀ ਫਿਰ ਲੈ ਆਵਾਂਗੇ ਇਹਨੂੰ ਅਸੀਂ।
ਮਾਸੀ ਜੀ, ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਮਾੜੀ ਜੀ ਕੋਈ ਗੱਲ ਹੁੰਦੀ, ਤੁਸੀਂ ਝੱਟ ਹੀ ਕਹਿ ਦਿੰਦੇ ਕੁੜੀ ਨੂੰ ਲੈ ਜਾਓ। ਹੁਣ ਰਹਿਣਾ ਤਾਂ ਅਕਸਰ ਉਹਨੇ ਇੱਥੇ ਹੀ ਆ ਨਾ, ਜਦੋਂ ਵਿਆਹੀ ਵਰੀ ਆ ਤੇ ਇੱਥੇ ਹੀ ਵਸਣਾ ਉਹਨੇ। ਧੀਆਂ ਪੁੱਤ ਇਹ ਕੰਮ ਨੂੰ ਥੋੜਾ ਵਿਆਹੀ ਦੇ ਆ। ਮਹਾਂ ਤੇ ਭਾਰਾ ਲਾਈਦਾ ਵਾ ਸਿਰ ਤੋਂ, ਤੇ ਤੁਸੀਂ ਇੱਕੋ ਗੱਲ ਹੀ ਕਰੀ ਜਾਂਦੇ ਵੀ ਉਹਨੂੰ ਲੈ ਜਾਓ ਇੱਥੋਂ।
ਭਾਬੀ ਜੀ, ਜਿਹੜੇ ਹਿਸਾਬ ਨਾਲ ਇਹ ਚੱਲਦੀ ਆ ਨਾ, ਅਸੀਂ ਤੇ ਨਹੀਂ ਕੀ ਰੱਖਣੀ ਹੈਗੀ, ਤੁਸੀਂ ਆਪਣੇ ਨਾਲ ਹੀ ਲੈ ਜਾਓ।
ਦੀਦੀ, ਗੱਲ ਆ ਏਦਾਂ, ਸਾਡੀ ਕੁੜੀ ਦੇ ਘਰ ਦਾ ਮਸਲਾ ਆ, ਅਸੀਂ ਉਹਨਾਂ ਨਾਲ ਗੱਲ ਡਏ ਆ ਕਰਨ, ਤੇ ਤੁਸੀਂ ਉਹਨਾਂ ਦੀ ਗੱਲ ਵਿੱਚ ਨਾ ਹੀ ਆਓ ਤੇ ਚੰਗੀ ਗੱਲ ਵਾ। ਠੀਕ ਆ ਨਾ? ਤੁਸੀਂ ਵੀ ਬਗਾਨੇ ਘਰੋਂ ਆਏ ਆ।
ਭਾਬੀ ਜੀ, ਹਾਂ ਗੱਲ ਤੇ ਤੁਸੀਂ ਬੜੀ ਆਸਾਨੀ ਨਾਲ ਕਹਿਤੀ ਕਿ ਮੈਂ ਬਗਾਨੇ ਘਰੋਂ ਆਈ ਆਂ, ਤੇ ਆਏ ਤੇ ਤੁਸੀਂ ਵੀ ਬਗਾਨੇ ਘਰੋਂ ਜੀ, ਤੁਹਾਡਾ ਫਰਜ਼ ਵੀ ਨਹੀਂ ਬਣਦਾ ਗੱਲ ਕਰਨ ਦਾ। ਆ ਜਿਹੜੇ ਹਿਸਾਬ ਨਾਲ ਤੁਸੀਂ ਗੱਲਾਂ ਕਰਨ ਡਏ ਜੇ ਨਾ, ਘਰ ਤੇ ਤੁਸੀਂ ਆਪ ਖਰਾਬ ਕਰਨ ਡਏ ਆਪਣੀ ਕੁੜੀ ਦਾ। ਮੈਂ ਤੇ ਸੋਚਿਆ ਸੀਗਾ ਵੀ ਖਰੇ ਇਹਦਾ ਹੀ ਦਿਮਾਗ ਖਰਾਬ ਆ, ਪਰ ਨਹੀਂ, ਇਹ ਤੇ ਸਾਰਾ ਖਾਨਦਾਨ ਹੀ ਪਾਗਲਾਂ ਦਾ ਵਾ।
ਦੀਦੀ, ਹਾਂ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਮੰਨਿਆ ਮੈਂ ਵੀ ਜੇ ਕੁੜੀ ਸਾਡੀ 'ਚ ਗਲਤੀ ਆ ਤੇ ਤੁਸੀਂ ਸਾਰੇ ਟੱਬਰ ਨੂੰ ਇੱਕੋ ਜਿਹਾ ਕਰ ਛੱਡਿਆ ਵਾ। ਕਸੂਰ ਸਾਰਾ ਤੁਹਾਡਾ ਮੈਨੂੰ ਲੱਗਣ ਦਿਆ ਵਾ, ਕੁੜੀ ਸਾਡੀ ਫਿਰ ਵੀ ਚੰਗੀ ਮੈਨੂੰ ਲੱਗਣ ਦੀ ਜਾਪਦਾ।
ਇਹੋ ਹੀ ਤੇ ਤੁਹਾਡੀ ਗਲਤੀ ਆ ਜਿਹੜਾ ਤੁਸੀਂ ਉਹਦੇ ਵਿੱਚ ਕਸੂਰ ਨਹੀਂ ਕੱਢਣ ਡੇ।
ਦੀਦੀ, ਹਾਂ ਗੱਲਾਂ ਕਰਨ ਵਾਲੀਆਂ ਨਹੀਂ ਹੈਗੀਆਂ ਜਿਹੜੀਆਂ ਤੁਸੀਂ ਗੱਲਾਂ ਡਏ ਆ ਸਾਡੇ ਨਾਲ ਕਰਨ। ਠੀਕ ਵਾ ਨਾ?
ਆਹੋ,
ਫਿਰ ਵੀ ਸਾਡੀ ਧੀ ਦਾ ਘਰ ਵਾ।
ਜਿਹੜੀਆਂ ਗੱਲਾਂ ਤੁਸੀਂ ਸਾਡੇ ਘਰ ਆ ਕੇ ਕਰਨ ਡੇ ਜੇ, ਉਹ ਕਰਨ ਵਾਲੀਆਂ ਵਾਂ।
ਮਾਸੀ ਜੀ, ਵੇਖ ਲਓ ਆਪਣੀ ਕੁੜੀ ਦੇ ਕੰਮ, ਕਿੱਦਾਂ ਦੀਆਂ ਗੱਲਾਂ ਡਏ ਸਾਨੂੰ ਇਹ ਕਰਨ, ਤੇ ਆਪਾਂ ਹੋਰ ਨੀ ਗੀ ਬੇਇੱਜ਼ਤੀ ਕਰਵਾ ਸਕਦੇ। ਤੇ ਬਾਕੀ ਕੋਈ ਨਹੀਂ ਆ, ਜੇ ਤੁਸੀਂ ਕੁੜੀ ਦੀ ਗੱਲ ਕਰਦੇ ਆ ਨਾ ਤੇ ਕੁੜੀ ਨੂੰ ਆਪਾਂ ਲੈ ਜਾਂਦੇ ਆ ਨਾਲ।
ਕੋਈ ਗੱਲ ਨਹੀਂ ਪੁੱਤ, ਠੰਡੇ ਦਿਮਾਗ ਨਾਲ ਸੋਚੋ। ਜੇ ਤੁਹਾਡੀ ਕੁੜੀ ਚੰਗੀ ਆ ਨਾ ਤੇ ਪੁੱਤ ਸਾਡਾ ਮੁੰਡਾ ਕਿਹੜਾ ਮਾੜਾ ਵਾ। ਚੱਲ ਪੁੱਤ, ਜੇ ਤੁਹਾਡੀ ਕੁੜੀ ਦੀ ਨਹੀਂ ਨਾ ਗਲਤੀ ਤੇ ਚਲ ਸਾਡੇ ਕੋਲ ਹੋ ਗਈ ਹੋਣੀ ਆ, ਤੇ ਆਹ ਤੁਹਾਡੇ ਕੋਲ ਹੱਥ ਜੋੜ ਕੇ ਅਸੀਂ ਮਾਫੀ ਮੰਗ ਲੈਂਦੇ ਆ ਤੇ ਚਲੋ ਕੋਈ ਗੱਲ ਨਹੀਂ। ਕੋਈ ਨਹੀਂ ਪੁੱਤ, ਅਸੀਂ ਸੰਦੀਪ ਨੂੰ ਘਰ ਰੱਖ ਕੇ ਰਾਜੀ ਆ। ਅਸੀਂ ਤੁਹਾਡੇ ਗਾੜੀ ਹੁਣ ਹੱਥ ਵੀ ਜੋੜਤੇ ਆ ਤੇ ਚਲੋ ਜਿੱਦਾਂ ਹੁੰਦੀ ਆ ਤੁਸੀਂ ਕਰੋ। ਤੁਸੀਂ ਪੁੱਤ ਜਾ ਚਾਹ ਹੀ ਬਣਾ ਕੇ ਲਿਆ, ਕਦੋਂ ਦੇ ਆਣ ਕੇ ਪ੍ਰਾਹੁਣੇ ਬੈਠੇ ਆ।
ਕੋਈ ਗੱਲ ਨਹੀਂ ਮੰਮੀ ਜੀ, ਚਾਹ ਬਣਾ ਲੈਣੀ ਆ। ਵੀਰ ਜੀ, ਤੁਸੀਂ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਇਓ। ਤੁਹਾਡੇ ਸਾਹਮਣੇ ਹੋਰ ਵਾ ਤੇ ਮੇਰੇ ਸਾਹਮਣੇ ਹੋਰ ਹੋ ਜਾਂਦੇ ਆ। ਇੱਥੋਂ ਤੱਕ ਜਦੋਂ ਮੈਂ ਰੋਟੀ ਲੈ ਕੇ ਬਹਿ ਜਾ ਨਾ, ਉਹ ਵੀ ਖੋਹ ਲੈਂਦੇ ਆ।
ਕੋਈ ਗੱਲ ਨਹੀਂ ਆ ਸੰਦੀਪ, ਕੋਈ ਨਹੀਂ ਰੋਟੀ ਖੋਂਦਾ ਤੇਰੇ ਹੱਥੋਂ, ਠੀਕ ਵਾ ਨਾ? ਜਿੰਨਾ ਘਰ ਇਹਨਾਂ ਦਾ ਵਾ ਨਾ, ਓਨਾ ਹੀ ਤੇਰਾ ਵਾ, ਠੀਕ ਵਾ ਨਾ? ਤੇ ਤੂੰ ਫਿਕਰ ਨਾ ਕਰ ਕੋਈ ਵੀ, ਇਹ ਘਰ ਹੁਣ ਤੇਰਾ ਹੀ ਆ, ਇੱਥੇ ਵਸਣਾ ਵਾ।
ਠੀਕ ਆ ਭਾਬੀ ਜੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲੀਏ ਫਿਰ?
ਆਹੋ ਚਲੋ ਚੱਲੀਏ।
ਭਾਜੀ, ਚਾਹ ਤੇ ਪੀ ਜਾਓ ਹੁਣ।
ਲੈ, ਆਹ ਤੇ ਕੰਮ ਜ਼ਿਆਦਾ ਹੀ ਵਧੀਆ ਹੋ ਗਿਆ ਵਾ। ਚੰਗਾ ਹੋਇਆ ਭਰਾ ਨੇ ਮੇਰੇ ਵੱਲ ਦੀ ਗੱਲ ਕੀਤੀ ਆ। ਮੈਂ ਤੇ ਸੋਚਿਆ ਸੀ ਪਤਾ ਨਹੀਂ ਅੱਜ ਕੀ ਕਰਨ ਆ ਗਏ ਆ, ਫੋਨ ਵੀ ਨਹੀਂ ਕੀਤਾ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੰਗਾ ਹੋਇਆ ਕੰਮ ਵੀ ਕਰਨ ਡਈ ਸੀ, ਉਹਨਾਂ ਨੇ ਵੇਖ ਲਿਆ ਆਪਣੀ ਅੱਖੀਂ। ਇੰਨਾ ਕੁ ਤੇ ਯਕੀਨ ਹੋ ਗਿਆ ਨਾ ਇਹਨਾਂ ਨੂੰ।
ਚੱਲੀਏ ਫਿਰ?
ਹਾਂਜੀ, ਚਲੋ ਫਿਰ, ਅੱਗੇ ਟਾਈਮ ਹੋ ਗਿਆ।
ਰੋਟੀ ਖਾ ਕੇ ਜਾਇਓ ਭਾਜੀ।
ਉਹ ਨਹੀਂ ਨਹੀਂ ਭਾਜੀ, ਚੱਲੀਏ ਹੁਣ।
ਚਲੋ ਠੀਕ ਆ ਮਾਸੀ ਜੀ।
ਕੋਈ ਨਹੀਂ, ਬਹਿ ਜਾਓ, ਰੋਟੀ ਰਾਟੀ ਖਾ ਕੇ ਚੱਲ ਜਿਓ ਹੁਣ।
ਨਹੀਂ ਨਹੀਂ, ਚੱਲੀਏ ਹੁਣ, ਟਾਈਮ ਬੜਾ ਹੋ ਗਿਆ, ਅੱਗੇ ਫੇਰ ਆਵਾਂਗੇ।
ਚੰਗਾ ਭਾਜੀ।
ਠੀਕ ਹੈ ਭਾਈ।
ਚਲੋ ਠੀਕ ਆ ਮਾਸੀ।
ਨਹੀਂ ਮੰਮੀ, ਦੱਸ ਕੀ ਆਏ ਆਏ ਸਾਡੀ ਗੱਲ ਕੋਈ ਸੁਣੀ ਆ? ਆਪਣਾ ਹੀ ਰੌਲਾ ਪਾ ਕੇ ਤੇ ਚਲ ਗਏ।
ਚੱਲ ਚੁੱਪ ਕਰ ਰਿਹਾ ਤੂੰ, ਕੋਈ ਗੱਲ ਨਾ ਕਰ ਤੂੰ, ਕੁਛ ਨਹੀਂ ਹੁੰਦਾ।
ਕਹਿੰਦੇ ਆ ਨਾ ਕਿ ਬੰਦੇ ਦੀ ਚੰਗਿਆਈ ਨਾ ਇੱਕ ਨਾ ਇੱਕ ਦਿਨ ਸਾਹਮਣੇ ਆਉਂਦੀ ਆ, ਪਰ ਨਾ ਮੈਨੂੰ ਨਹੀਂ ਲੱਗਦਾ ਇਹ ਸਭ ਕੁਝ ਬਕਵਾਸ ਹੀ ਬਣਾਇਆ ਵਾ। ਮੈਨੂੰ ਤੇ ਲੱਗਦਾ ਵਾ ਜਿਹੜੇ ਚੰਗੇ ਬਣ ਕੇ ਵਿਖਾਉਂਦੇ ਆ ਨਾ, ਉਹ ਵੀ ਬੇਵਕੂਫੀ ਆ, ਜਿੱਦਾਂ ਤੁਸੀਂ ਆ। ਦੋਵੇਂ ਜਾਣੀਆਂ ਨਾ ਬੜੀਆਂ ਚਾਤਰ ਬਣਦੀਆਂ ਸੀ, ਉਹ ਵੀ ਮੇਰੇ ਭਰਾ ਭਰਜਾਈ ਆ। ਜਿੱਦਾਂ ਮੈਂ ਕਹੂੰਗੀ ਨਾ ਉਹਨਾਂ ਨੂੰ ਉਦਾਂ ਹੀ ਕਰਨਾ ਵਾ। ਲੱਗ ਗਿਆ ਨਾ ਪਤਾ ਹੁਣ, ਮੇਰਾ ਹੀ ਸਾਥ ਦਿੱਤਾ ਉਹਨਾਂ ਨੇ।
ਨਹੀਂ ਲੱਗ ਗਿਆ ਪਤਾ ਸਾਨੂੰ ਵੀ ਵੀ ਜਿੱਦਾਂ ਦੀ ਤੂੰ ਵਾ ਨਾ ਉਦਾਂ ਦੇ ਹੀ ਉਹ ਵਾ। ਭਰਾ ਭਰਜਾਈ ਵੀ ਤੇ ਤੇਰੇ ਹੀ ਆ ਨਾ, ਤੇਰੇ ਵਰਗੇ ਹੀ ਹੋਣੇ ਆ।
ਤੇ ਮੇਰੇ ਹੀ ਰਹਿਣੇ ਆ, ਤੁਹਾਡੇ ਥੋੜੀ ਬਣ ਜਾਣੇ ਆ।
ਦਲਜਿੰਦਰ, ਤੂੰ ਚੁੱਪ ਕਰ ਜਾ, ਪਤਾ ਤਾਂ ਤੈਨੂੰ ਹੈਗਾ ਜਿੱਦਾਂ ਦੀ ਹੈਗੀ ਐ, ਇਹਦੇ ਨਾਲ ਮੱਥਾ ਲਾ ਕੇ ਵਾਰਾ ਖਾਣੀ ਸਾਡੇ।
ਬੜੇ ਤਲਾਕ ਦੀਆਂ ਗੱਲਾਂ ਕਰਨ ਡੀਆਂ ਸੀ, ਕੀਤੀ ਨਹੀਂ ਹੁਣ ਉਹਨਾਂ ਨਾਲ ਗੱਲ। ਮੰਮੀ ਜੋ ਵੀ ਹੋਇਆ ਵਾ ਨਾ ਬੜਾ ਵਧੀਆ ਹੋ ਗਿਆ ਵਾ। ਤੁਹਾਡੀਆਂ ਮੈਂ ਲੀਕਾਂ ਨਾ ਨਾ ਕਢਾਤੀਆਂ ਤੇ ਮੇਰਾ ਨਾਂ ਵੀ ਸੰਦੀਪ ਨਹੀਂ।
ਕਿਆ ਚਲਾਕੋ ਦੇ ਕੰਮ ਆਪ ਫੇਰ ਸੱਚੀ ਹੋ ਗਈ ਆ ਤੇ ਸਾਨੂੰ ਉਹਨਾਂ ਦੇ ਗਾੜੀ ਅਹ ਭਰਾ ਭਰਜਾਈ ਦੇ ਝੂਠਿਆਂ ਕਰਤਾ ਵਾ ਇਹਨੇ।
ਮੰਮੀ, ਝੂਠਿਆਂ ਤੇ ਹੀ ਹੋਣਾ ਸੀ, ਉਦੋਂ ਤੇ ਤੁਸੀਂ ਵੀ ਨਹੀਂ ਗੱਲ ਕਰਨ ਦਿੰਦੇ। ਨਾ ਤੁਸੀਂ ਆਪ ਗੱਲ ਕਰਨੀ ਹੁੰਦੀ ਆ ਤੇ ਨਾ ਤੁਸੀਂ ਕਿਸੇ ਨੂੰ ਹੀ ਕਰਨ ਦੇਣੀ ਹੁੰਦੀ ਆ। ਹੁਣ ਚੁੱਪ ਰਹਿ ਗਏ ਤੇ ਹੁਣ ਅਸੀਂ ਤੇ ਝੂਠੇ ਪੈ ਗਏ ਨਾ, ਉਹ ਤੇ ਸਾਨੂੰ ਸਦਾਈ ਬਣਾ ਕੇ ਚਲ ਗਏ ਕਿ ਨਹੀਂ?
ਮੈਂ ਮੈਂ ਤੇ ਇਹ ਆਂਦੀ ਵੀ ਚੱਲ ਗੱਲ ਵਧੇ ਨਾ ਗਾੜੀ, ਚਲੋ ਇਹਨੂੰ ਮਿਟਾਓ ਜਿੱਦਾਂ ਮਿਲਦੀ ਆ ਇਹ।
ਉਹ ਮਟਾਉਣ ਡਈ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਅੱਗੇ ਕਦੀ ਇਹਨੇ ਕੰਮ ਨਹੀਂ ਕੀਤਾ ਤੇ ਅੱਜ ਝਾੜੂ ਕਿੱਦਾਂ ਫੜ ਲਿਆ ਭਲਾ?
ਉਹ ਕਿਤੇ ਫੋਨ ਫਾਨ ਕੀਤਾ ਹੋਣਾ ਉਹਨਾਂ ਤਾਂ ਹੀ ਫੜਿਆ ਵਾ।
ਉਹ ਮੰਮੀ, ਫੋਨ ਨਹੀਂ ਕੀਤਾ, ਇਹਦੀ ਕਿਸਮਤ ਚੰਗੀ ਸੀ, ਸਾਥ ਦੇ ਗਈ ਆ।
ਆਹ ਕਿਸਮਤ ਦਾ ਨਹੀਂ ਮੈਨੂੰ ਪਤਾ, ਉਹ ਵੀ ਨਾਲ ਰਲੇ ਆ ਇਹਦੇ, ਗੱਲ ਹੀ ਹੁਣ ਇਹਦੇ ਵੱਲ ਦੀ ਕਰਦੇ ਆ।
ਚਲੋ ਕੋਈ ਨਹੀਂ, ਖਾਈ ਜਾਓ ਹੁਣ ਇਹਦੇ ਕੋਲ ਜੁੱਤੀਆਂ।
ਰੁਪਿੰਦਰ, ਖੋਲ ਫਿਰ ਦਰਵਾਜ਼ਾ।
ਹਾਂਜੀ। ਥੱਕ ਹੀ ਜਾਈਦਾ ਵਾ ਕਿ ਜਾਣਾ ਜੁਣਾ ਕਿਤੇ ਕੀ ਆ।
ਵੇਖਿਆ ਸੀ ਉਹਨਾਂ ਦਾ ਹਾਲ ਉੱਥੇ?
ਹਾਲ ਹੂਲ ਕੀ ਵੇਖਣਾ ਵਾ, ਮੈਂ ਤੇ ਵੇਖ ਕੇ ਹੈਰਾਨ ਰਹਿ ਗਈ। ਜਦੋਂ ਸੰਦੀਪ ਸਾਰਾ ਕੰਮ ਕਾਰ ਕਰਨ ਦੀ ਸੀ ਤੇ ਕਹਿੰਦੇ ਕੁੜੀ ਤੇ ਕੰਮ ਹੀ ਨਹੀਂ ਕਰਦੀ ਹੈਗੀ, ਕੁੜੀ ਤੇ ਹੱਥ ਹੀ ਨਹੀਂ ਲਾਉਂਦੀ ਕੰਮ ਨੂੰ।
ਨਾ। ਕੰਮ ਨਹੀਂ ਕਰਦੀ ਤੇ ਨਾਲ ਦੀ ਕੀ ਕਹਿੰਦੀ? ਅਸੀਂ ਨਹੀਂ ਵੀਰ ਜੀ ਕੋਈ ਵੀ ਝੂਠ ਬੋਲਿਆ, ਅਸੀਂ ਤੇ ਸੱਚ ਹੀ ਬੋਲਿਆ ਵਾ। ਤੇ ਪਾਣੀ ਦਾ ਘੁੱਟ ਲੈ ਕੇ ਨਹੀਂ ਆਈ ਅੰਦਰ।
ਪਤਾ ਨਾ ਕੀ ਆ, ਇਹ ਉਦੋਂ ਜਦੋਂ ਇਹਨੇ ਫੋਨ ਤੇ ਨਹੀਂ ਮੇਰੇ ਨਾਲ ਗੱਲ ਕੀਤੀ, ਉਦੋਂ ਨੂੰ ਬੜੀ ਵੱਧ ਘੱਟ ਹੋਈ ਮੇਰੇ ਨਾਲ, ਤੇ ਅੱਜ ਵੀ ਵੇਖਿਆ ਕਿਦਾਂ ਡਈ ਸੀ ਬੋਲਣ, ਤਾਂ ਹੀ ਤੇ ਫਿਰ ਮੈਂ ਸੁਣਾਈਆਂ ਗਾੜੀਆਂ।
ਆਹੋ।
ਵੀ ਦੱਸ ਫਿਰ ਵੀ ਰਿਸ਼ਤੇਦਾਰੀ ਆ, ਬੰਦਾ ਹੌਸਲੇ ਨਾਲ ਗੱਲ ਕਰ ਲੇ।
ਨਾਲੇ ਉਹ ਆ ਵੀ ਚੰਗਾ ਹੋ ਗਿਆ ਜਿਹੜਾ ਤੂੰ ਕਹਿਤਾ ਸੀ ਨਾ ਵੀ ਅਸੀਂ ਸੰਦੀਪ ਨੂੰ ਨਾਲ ਲੈ ਜਾਂਦੇ ਆ, ਤੇ ਮੁੜ ਕੇ ਕਿੱਦਾਂ ਮਾਫੀਆਂ ਮੰਗਦੀ ਸੀ, ਤੇ ਦਾਲ 'ਚ ਕਾਲਾ ਸੀ ਤੇ ਤਾਂ ਹੀ ਮਾਫੀਆਂ ਮੰਗਣ ਦੀ ਸੀ। ਜੇ ਸੱਚੇ ਹੁੰਦੇ ਤੇ ਉਹਨਾਂ ਨੂੰ ਕੀ ਲੋੜ ਸੀ? ਜੇ ਪ੍ਰਾਹੁਣਾ ਸੀ ਤੇ ਉਹ ਵੀ ਭੁੜਕ ਭੁੜਕ ਪੈਂਦਾ ਸੀ। ਮੈਂ ਕਿਹਾ ਗਲਤੀ ਸਾਰੀ ਤੁਹਾਡੀ ਆ, ਕੁੜੀ ਦੀ ਵੀ ਚਲੋ ਹੋਊਗੀ ਥੋੜੀ ਬਹੁਤੀ, ਨਾਲੇ ਕੰਮ ਤੇ ਕਰਦੀ ਉਹ ਸਾਰਾ। ਤਲਾਕ ਦਾ ਉਹਨੇ ਨਾਂ ਨਹੀਂ ਲਿਆ, ਤੁਸੀਂ ਵਕੀਲ ਕਰਕੇ ਬੈਠੇ ਜੇ।
ਨਹੀਂ, ਪਹਿਲਾਂ ਤਾਂ ਮੈਂ ਸਗੋਂ ਮੂੰਹ ਵੱਲ ਵੇਂਦੀ ਰਹੀ ਵੀ ਚਲੋ ਕੋਈ ਗੱਲ ਨਹੀਂ ਆ, ਫਿਰ ਕੀ ਜੇ ਇਦਾਂ ਕਹਿ ਦਿੰਦੇ ਆ। ਤੇ ਜਦੋਂ ਫਿਰ ਉਹਨਾਂ ਨੇ ਇੱਕ ਦੋ ਵਾਰ ਕਿਹਾ ਨਾ ਵੀ ਕੁੜੀ ਲੈ ਜਾਓ, ਫਿਰ ਤਾਂ ਮੈਂ ਅੱਕ ਕੇ ਕਿਹਾ ਵੀ ਕੋਈ ਨਹੀਂ ਲੈ ਜਾਂਦੇ ਆ ਕੁੜੀ ਨੂੰ, ਤੇ ਫਿਰ ਤੇ ਬੜੀ ਛੇਤੀ ਬਦਲੇ ਸੀ। ਹੁਣ ਮੈਨੂੰ ਇਹ ਨਹੀਂ ਸਮਝ ਲੱਗਣ ਦੀ ਵੀ ਪਤਾ ਨਹੀਂ ਆ ਕਿਤੇ ਹੋਰ ਨਾ ਹੋਵੇ ਕੁੜੀ ਨਾ ਕਿਤੇ ਕੁਛ ਕਰ ਕੁਰ ਦੇਣ। ਮੈਨੂੰ ਜਿਹੜੀ ਨਨਾਣ ਵਾ ਨਾ, ਉਹ ਵੀ ਚਲਾਕੋ ਹੀ ਲੱਗਦੀ ਆ, ਦਾਲ 'ਚ ਕਾਲਾ ਕੁਛ ਜ਼ਰੂਰ ਹੈਗਾ ਵਾ। ਹੁਣ ਸਮਝ ਨਹੀਂ ਲੱਗਣ ਦੀ ਵੀ ਕੀ ਗੜੀ ਬਣਨਾ ਵਾ ਤੇ ਕੀ ਨਹੀਂ ਬਣਨਾ। ਸੱਚੀ ਅਸੀਂ ਤੇ ਨਾ ਕੁੜੀ ਵਿਆਹ ਕੇ ਨਾ ਪਛਤਾਉਣ ਹੀ ਦਏ ਆ, ਲੋਕੀ ਸਗੋਂ ਸੁੱਖ ਪਾਉਂਦੇ ਆ ਧੀਆਂ ਵਿਆਹ ਕੇ।
ਪਹਿਲਾਂ ਰੁਪਿੰਦਰ ਮੈਂ ਇੰਨੀ ਗੱਲ ਕਹਿ ਦੇਣ ਲੱਗਾ ਸੀ ਨਨਾਣ ਉਹਦੀ ਨੂੰ ਵੀ ਕੁੜੀਏ ਤੂੰ ਵਿਆਹੀ ਵਰੀ ਆ, ਆਪਣੇ ਪਿੰਡ ਜਾ ਹਾਂ। ਕਿੰਨੇ ਦਿਨ ਤੇ ਆਂਦੀ ਹੋ ਗਏ ਉਹਨੂੰ ਆਈ ਨੂੰ, ਜੇ ਆਪਣੇ ਪਿੰਡ ਜਾ ਕੇ ਤੂੰ ਕੰਮ ਧੰਦਾ ਵੇਖ ਆਪਣਾ, ਤੂੰ ਦੂਜਿਆਂ ਦੇ ਘਰ ਜਾ ਕੇ ਤੇ ਲੱਤਾਂ ਅਡਾਉਂਦੀ।
ਚੱਲ ਕੋਈ ਗੱਲ ਨਹੀਂ, ਇਹ ਆ ਵੀ ਉਹ ਵਾ ਮੁੰਡੇ ਵਾਲੇ, ਉਹਨਾਂ ਦੇ ਮੂੰਹੋਂ ਜੇ ਵੱਧ ਘੱਟ ਕੋਈ ਨਿਕਲ ਵੀ ਜਾਂਦੀ ਆ ਨਾ ਤੇ ਸਾਨੂੰ ਬਹੁਤ ਸੁਣਨੀ ਪੈਣੀ ਆ। ਭਲਾ ਕਿਉਂ? ਅਸੀਂ ਆਪਣੀ ਧੀ ਵਸਾਉਣੀ ਆ, ਸਾਨੂੰ ਜਰਨੀਆਂ ਪੈਣੀਆਂ ਵਾ।
ਉਹ ਅਜੇ ਦਿਮਾਗ ਕੰਮ ਕਰ ਗਿਆ, ਅਸੀਂ ਚੱਲ ਗਏ ਉੱਥੇ ਮੌਕੇ ਤੇ। ਜੇ ਮੰਨ ਲਾ ਸਾਡੇ ਦਿਮਾਗ 'ਚ ਆਹ ਸਕੀਮ ਨਾ ਆਉਂਦੀ ਤੇ ਅਸੀਂ ਤੇ ਸੰਦੀਪ ਦਾ ਕਸੂਰ ਕੱਢਣਾ ਸੀ, ਵੀ ਇਹਦਾ ਕਸੂਰ ਵਾ ਸਾਰਾ। ਮੇਰੀ ਗੱਲ ਸੁਣ, ਛੱਡ ਉਹਨਾਂ ਦੀਆਂ ਗੱਲਾਂ ਤੇ ਤੂੰ ਏਦਾਂ ਕਰੀ, ਸ਼ਾਮਾਂ ਨੂੰ ਇੱਕ ਵਾਰੀ ਫੋਨ ਲਾ ਕੇ ਪੁੱਛੀ ਉਹਨੂੰ ਵੀ ਤੈਨੂੰ ਕੋ ਕਹਿੰਦੇ ਤੇ ਨਹੀਂ। ਉਹ ਵਿਚਾਰੀ ਕਹਿਣ ਡਈ ਸੀ ਵੀ ਤੁਸੀਂ ਚੱਲ ਜਾਣਾ ਵਾ ਤੇ ਮਗਰੋਂ ਤੇ ਇਹ ਰੋਟੀ ਨਹੀਂ ਖਾਣ ਦਿੰਦੇ ਮੈਨੂੰ।
ਨਹੀਂ ਕੋਈ ਗੱਲ ਨਹੀਂ, ਮੈਂ ਲਾਉਂਗੀ ਫੋਨ ਤੇ ਪੁੱਛੂੰਗੀ ਉਹਨੂੰ ਫੇਰ। ਤੇ ਤੁਸੀਂ ਮੈਨੂੰ ਇਹ ਦੱਸੋ, ਚਾਹ ਪੀਣੀ ਆ, ਬਣਾਵਾਂ ਘੁੱਟ ਕੇ?
ਉਹ ਚਾਹ ਤੇ ਉੱਥੋਂ ਹੀ ਪੀ ਕੇ ਆਏ ਸੀ, ਤੂੰ ਰਹਿਣ ਦੇ ਹੁਣ ਚਾਹ ਤੇ ਜਾ ਵੇਖ ਲੈ ਕੋਈ ਕੰਮ ਧੰਦਾ ਆਪਣਾ।
ਚਲ ਠੀਕ ਆ, ਖਲਾਰਾ ਪਿਆ ਮੈਂ ਵੀ ਸਾਂਭਾਂ ਥੋੜਾ ਜਿਹਾ।
ਹਾਂ।
ਵੇਖ ਲਾ ਦਲਜੀਤ, ਉਹਨਾਂ ਸਾਹਮਣੇ ਨਾ ਕਿੱਦਾਂ ਸੱਚੀ ਬਣ ਗਈ ਹੈ, ਤੇ ਉਹ ਵੀ ਨਾ ਸਾਰੀ ਗੱਲ ਇਹਦੇ ਵੱਲ ਦੀ ਕਰਕੇ ਗਏ ਆ। ਦਲਜੀਤ, ਮੈਨੂੰ ਤੇ ਇਹ ਫਿਕਰ ਪਿਆ ਵਾ ਵੀ ਜੇ ਕੱਲ ਨੂੰ ਇਹਦੇ ਵਰਗੀ ਕੋ ਖਾ ਪੀ ਕੇ ਮਰ ਗਈ ਤੇ ਫਿਰ ਅਸੀਂ ਤੇ ਬੱਜੇ ਮਰ ਜਾਂਗੇ ਨਾ। ਉਹਨਾਂ ਨੇ ਤੇ ਇਹੋ ਸੋਚਣਾ ਨਾ ਕਿ ਗਲਤੀ ਇਹਨਾਂ ਦੀ ਹੈ।
ਭੈਣ, ਗੱਲ ਤੁਹਾਡੀ ਠੀਕ ਵਾ, ਹੁਣ ਉਹਨਾਂ ਦਾ ਵੀ ਕੋਈ ਪਤਾ ਨਹੀਂ ਆ ਉਹਨਾਂ ਕੀ ਕਰਨਾ ਵਾ। ਜਿੱਦਾਂ ਉਹ ਕਹਿਣ ਦੇ ਇਹਦੇ ਮਗਰ ਤਾਂ ਲੱਗ ਗਏ ਆ ਉਹ।
ਇੱਕ ਤੇ ਨਾ ਮੰਮੀ ਸਾਡੀ ਉਸ ਟਾਈਮ ਤੇ ਸਾਨੂੰ ਕੋਈ ਗੱਲ ਨਹੀਂ ਕਰਨ ਦਿੰਦੀ, ਸਾਨੂੰ ਵੀ ਬੋਲਣ ਦਿੰਦੀ ਤਾਂ ਵੀ ਅਗਲਿਆਂ ਨੂੰ ਪਤਾ ਲੱਗਦਾ, ਪਰ ਨਹੀਂ, ਉਸ ਟਾਈਮ ਤੇ ਤਾਂ ਉਹਨਾਂ ਗਾੜੀ ਹੱਥ ਜੋੜ ਤੇ ਕਰੀਏ ਵੀ ਹੁਣ ਅਸੀਂ ਕੀ?
ਸਾਰੀ ਗੱਲ ਕਰਦੇ ਨਾ ਉਹਨਾਂ ਨੂੰ ਦੱਸ ਦੇ। ਭੈਣ, ਤੁਹਾਨੂੰ ਵੀ ਪਤਾ ਵਾ ਮੰਮੀ ਟੈਨਸ਼ਨ ਨਾ ਝੱਟ ਲੈ ਲੈਂਦੀ ਆ, ਉਹ ਕਲਾ ਤੋਂ ਡਰਦੀ ਆ, ਤਾਂ ਉਹਨੇ ਇਹ ਕੰਮ ਕੀਤਾ ਵਾ ਕਿ ਮਾਫੀ ਮੰਗ ਲੈਣੀ ਆ।
ਦਲਜੀਤ, ਮਾਫੀ ਮੰਗਿਆ ਕੀ ਹੋ ਜਾਊਗਾ? ਕਿੰਨੀ ਕੁ ਵਾਰੀ ਮਾਫੀ ਮੰਗੂਗੀ ਇਹ? ਕਦੀ ਇਹਦੇ ਕੋਲੋਂ ਮਾਫੀ ਮੰਗ ਲਈ, ਕਦੇ ਭਰਾ ਭਰਜਾਈ ਕੋਲੋਂ ਮੰਗ ਲਈ। ਅਸੀਂ ਸਾਰੀ ਉਮਰ ਇਸੇ ਕੰਮ 'ਚ ਹੀ ਰਵਾਂਗੇ ਬਸ ਮਾਫੀਆਂ ਮੰਗਣ 'ਚ ਹੀ?
ਉਹ ਭੈਣ, ਮੇਰੀ ਨਾ ਜ਼ਿੰਦਗੀ ਬਰਬਾਦ ਹੋ ਗਈ ਆ, ਹੁਣ ਮੈਂ ਕੀ ਕਰਾਂ?
ਵੇ ਕਾਹਦੀ ਤੇਰੀ ਜ਼ਿੰਦਗੀ ਖਰਾਬ ਹੋ ਗਈ ਆ? ਤੂੰ ਟੈਨਸ਼ਨ ਨਾ ਲਿਆ ਕਰ, ਸਾਡੇ ਕੋਲ ਸਬੂਤ ਹੈਗੇ ਆ ਸਾਰੇ ਹੀ। ਸਾਰੇ ਦੱਸ ਦਾਂਗੇ ਉਹਨਾਂ ਨੂੰ।
ਉਹ ਮਾਤਾ, ਸਬੂਤ ਕਰਨੇ ਕੀ ਆ? ਉਹਨਾਂ ਕਿੰਨੀ ਕੁ ਮੰਨੀ ਆ ਤੁਹਾਡੀ?
ਕੋਈ ਗੱਲ ਨਹੀਂ, ਮੰਨ ਲੈਣਗੇ।
ਆ ਹੁਣ ਜੂ ਕਹਿਣ ਡਏ ਆ ਸਬੂਤ ਹੈਗੇ ਆ, ਤੇ ਇਹੋ ਉਹਨਾਂ ਦੇ ਗਾੜੀ ਰੱਖੇ ਹੁੰਦੇ ਤੇ ਉਹਨਾਂ ਨੂੰ ਵੀ ਪਤਾ ਲੱਗਦਾ।
ਕੋਈ ਨਹੀਂ, ਇੱਕ ਵਾਰੀ ਹੋ ਕੇ ਚੱਲ ਗਏ ਆ ਨਾ, ਹੁਣ ਦੁਬਾਰਾ ਫਿਰ ਦ- ਦੱਸਾਂਗੇ ਸਭ ਕੁਛ ਉਹਨਾਂ ਨੂੰ ਹੁਣ।
ਮਾਤਾ, ਉਹ ਤੁਸੀਂ ਮਾਫੀ ਮੰਗ ਲਈ ਆ, ਹੁਣ ਤੁਸੀਂ ਗੱਲਾਂ ਕਰੀ ਜਾਂਦੇ ਹੋ।
ਆ ਦੁਬਾਰਾ ਵੀ ਇੰਨੀ ਕੁ ਗੱਲ ਕਰਨੀ ਓ ਜਿੰਨੀ ਕੁ ਅੱਜ ਕਰ ਲਈ ਆ, ਨਾ ਸਾਨੂੰ ਕੂਣ ਦੇਣਾ ਵਾ ਨਾ ਆਪ ਕੂਣਾ ਵਾ।
ਫਿਰ ਬਹੁਤੀ ਵੱਡੀ ਵੱਡੀ ਕੀਤਾ ਕੋਈ ਬਹੁਤੀ ਗੱਲ ਹੋਣੀ ਆ।
ਤੇ ਕੋਈ ਗੱਲ ਨਹੀਂ, ਸੁਣੀ ਜਾਓ ਫਿਰ ਜਾ ਕੇ ਉਹਦੀਆਂ।
ਮੈਂ ਤਾਂ ਅੱਗੇ ਤੁਹਾਨੂੰ ਕਿਹਾ ਹੈ ਨਾ, ਮਾਤਾ ਡਰਦੀ ਕਪੱਤ ਤੋਂ ਤੇ ਗਵਾਂਢੀਆਂ ਨੂੰ ਕਿਤੇ ਪਤਾ ਲੱਗ ਜੇ ਕਿਤੇ।
ਆਹੋ, ਗਵਾਂਢੀਆਂ ਕੋ ਡਰੀ ਜਾਇਓ ਤੇ ਉਹਦੀ ਜ਼ਿੰਦਗੀ ਵੱਲ ਨਾ ਵੇਖਿਓ।
ਜੇ ਹੁਣ ਬਹੁਤਾ ਵੀ ਬੋਲਾਂਗੇ ਤੇ ਆਂਢ ਗੁਆਂਢ ਸੁਣਾਵਾਂਗੇ ਲੋਕਾਂ ਨੂੰ ਵੀ ਆਹ ਕੋ ਕਰਨ ਲਈਆਂ ਨੇ।
ਉਹ ਭੈਣ, ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ ਨਾ? ਮੰਮੀ, ਤੁਸੀਂ ਵੀ ਟੈਨਸ਼ਨ ਨਹੀਂ ਲੈਣੀ, ਠੀਕ ਹੈ ਨਾ? ਕੋਈ ਗੱਲ ਨਹੀਂ, ਜਦੋਂ ਅਦਾਲਤ ਸਾਰੇ ਸਬੂਤ ਪੇਸ਼ ਕਰਾਂਗੇ ਨਾ ਤੇ ਪਤਾ ਲੱਗ ਜਾਣਾ ਇਹਨਾਂ ਨੂੰ।
ਉੱਥੇ ਤੇ ਲੱਗ ਹੀ ਜਾਣਾ ਪਤਾ ਸਾਰਾ ਹੀ।
ਸੱਚ ਸਾਹਮਣੇ ਆ ਹੀ ਜਾਣਾ ਵਾ, ਸੱਚਾ ਕੌਣ ਆ, ਝੂਠਾ ਕੌਣ ਆ।
ਆਹੋ।